ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੰਜਾਬ ਫੈਕਟ ਦੇ ਉੱਤੇ। ਸੋ ਦੋਸਤੋ, ਅੱਜ ਆਪਾਂ ਇੱਕ ਐਸੇ ਹਮਲੇ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ ਜਿਹਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਵੀ ਐਡਾ ਤਕੜਾ ਹਮਲਾ ਵੀ ਸੋਚ ਸਕਦੇ ਸੀ ਕਦੇ ਸਿੰਘ ਖਾੜਕੂਵਾਦ ਵੇਲੇ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਬਾਕਮਾਲ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰਿਓ। ਦਲਜੀਤ ਸਿੰਘ ਭਾਊ ਹੋਰੀ ਲਿਖਦੇ ਨੇ, ਕਹਿੰਦੇ ਵੀ ਜਿਸ ਦਿਨ ਰਬੈਰੋ ਤੇ ਹਮਲਾ ਹੋਇਆ ਸੀ ਤਾਂ ਉਸ ਦਿਨ ਇੱਕ ਹੋਰ ਵੀ ਵੱਡਾ ਹਮਲਾ ਹੋਇਆ ਤੇ ਉਹ ਵੀ ਨਾਕਾਮਯਾਬ ਰਿਹਾ। ਸੁਨਾਮ ਤੋਂ ਇੱਕ ਨੌਜਵਾਨ ਕਰਮਜੀਤ ਸਿੰਘ ਨੇ ਸਰਦਾਰ ਊਧਮ ਸਿੰਘ ਤੋਂ ਪ੍ਰੇਰਨਾ ਲੈਂਦਿਆਂ ਇਕੱਲਿਆਂ ਹੀ ਜਾ ਕੇ ਰਾਜੀਵ ਗਾਂਧੀ ਤੇ ਹਮਲਾ ਕਰ ਦਿੱਤਾ। ਇਹ ਗੱਲ ਉੱਨੀ ਸੌ ਛਿਆਸੀ ਦੀਆਂ ਗਰਮੀਆਂ ਦੀ ਹੈ। ਕਰਮਜੀਤ ਸਿੰਘ ਨੂੰ ਪਤਾ ਲੱਗਿਆ ਕਿ ਲਾਲ ਬਹਾਦਰ ਸ਼ਾਸਤਰੀ ਦੀ ਸਮਾਧੀ ਤੇ ਉਸ ਦੀ ਮੌਤ ਦੇ ਦਿਨ ਪ੍ਰਧਾਨ ਮੰਤਰੀ ਸ਼ਰਧਾਂਜਲੀ ਦੇਣ ਆਉਂਦਾ ਹੈ। ਸਮਾਧ ਨੇੜੇ ਇੱਕ ਥਾਂ ਤੇ ਵੇਲਾਂ ਦਾ ਬਹੁਤ ਜ਼ਿਆਦਾ ਸੰਘਣਾ ਝੁਰਮਟ ਸੀ। ਇਹ ਸਿੰਘ ਉੱਥੇ ਤਿੰਨ ਦਿਨ ਪਹਿਲਾਂ ਜਾ ਕੇ ਲੁਕ ਗਿਆ ਸੀ ਤੇ ਉਸ ਦਿਨ ਤੱਕ ਉਡੀਕ ਕਰਦਾ ਰਿਹਾ। ਉੱਥੇ ਗਾਰਡ ਨੇ ਗੇੜਾ ਤਾਂ ਮਾਰਿਆ ਪਰ ਕਿਸੇ ਨੇ ਉੱਥੇ ਨਹੀਂ ਦੇਖਿਆ ਜਾਂ ਇਹ ਦਿਖਿਆ ਹੀ ਨਹੀਂ। ਜਦੋਂ ਰਾਜੀਵ ਗਾਂਧੀ ਸ਼ਰਧਾਂਜਲੀ ਦੇਣ ਆਇਆ ਤਾਂ ਉਹ ਬਿਲਕੁਲ ਇਸ ਦੀ ਮਾਰ ਦੇ ਥੱਲੇ ਸੀ। ਉਸ ਨੇ ਗੋਲੀ ਚਲਾ ਦਿੱਤੀ, ਪਰ ਇੰਨੇ ਸਿਰੜ ਤੇ ਸਖਤ ਘਾਲਣਾ ਕਰਨ ਵਾਲੇ ਸਿੰਘ ਕੋਲ ਹਥਿਆਰ ਇੱਕ ਬਾਰਾਂ ਬੋਰ ਦਾ ਕੱਟਾ ਹੀ ਸੀ। ਗੋਲੀ ਦਾ ਖੜਕਾ ਹੋਇਆ ਤੇ ਸ਼ਾਇਦ ਕਿਸੇ ਬੰਦੇ ਨੂੰ ਇੱਕ ਅੱਧਾ ਦਾਣਾ ਵੱਜਿਆ ਵੀ। ਤੀਜੀ ਗੋਲੀ ਮਗਰੋਂ ਉਹਨਾਂ ਨੇ ਉਹਨੂੰ ਉੱਪਰੋਂ ਲਾਹ ਲਿਆ। ਇਹ ਸਿੰਘ ਵੱਲੋਂ ਤਾਂ ਕੋਈ ਕਸਰ ਨਹੀਂ ਸੀ ਛੱਡੀ ਗਈ, ਪਰ ਉਹਦੇ ਕੋਲ ਲੋੜੀਂਦਾ ਅਸਲਾ ਨਹੀਂ ਸੀਗਾ। ਬਾਅਦ ਵਿੱਚ ਉਸਨੇ ਦੱਸਿਆ ਕਿ ਸਮਾਨ ਲੈਣ ਲਈ ਉਹਨੇ ਬਹੁਤ ਲੋਕਾਂ ਤੱਕ ਪਹੁੰਚ ਕੀਤੀ। darbar sahib ਵਿੱਚ ਬੈਠੇ ਸਿੰਘਾਂ ਨੂੰ ਵੀ ਮਿਲਿਆ, ਪਰ ਕਿਸੇ ਨੇ ਉਸ ਤੇ ਵਿਸ਼ਵਾਸ ਨਹੀਂ ਕੀਤਾ ਤੇ ਉਸ ਨੇ ਦੇਸੀ ਕੱਟੇ ਨਾਲ ਹੀ ਚੜ੍ਹਾਈ ਕਰ ਦਿੱਤੀ। ਅਗਲੇ ਦਿਨ ਦੇਸ਼ ਦੀਆਂ ਸਾਰੀਆਂ ਅਖਬਾਰਾਂ ਇਹਨਾਂ ਦੇ ਕਾਰਨਾਮਿਆਂ ਨਾਲ ਹੀ ਭਰੀਆਂ ਪਈਆਂ ਸਨ। ਦੇਸ਼ ਦੇ ਦੋ ਅਹਿਮ ਵਿਅਕਤੀ ਬਾਲ-ਬਾਲ ਬਚੇ ਤੇ ਰਾਖੇ ਉੱਤੇ ਵੱਡੇ ਸਵਾਲ ਉੱਠੇ। ਰਬੈਰੋ ਤੇ ਹਮਲਾਵਰ ਪੁਲਿਸ ਵਾਲੇ ਹੋਣ ਕਰਕੇ ਸਰਕਾਰ ਬਿਲਕੁਲ ਹਿੱਲ ਗਈ, ਪਰ ਸਿੱਖ ਕੌਮ ਵਿੱਚ ਖੁਸ਼ੀ ਦੇ ਨਾਲ-ਨਾਲ ਅਫਸੋਸ ਜਿਹਾ ਰਹਿ ਗਿਆ। ਅਗਲੇ ਦਿਨ ਚਰਨਜੀਤ ਸਿੰਘ ਤਲਵੰਡੀ, ਮਥੁਰਾ ਸਿੰਘ, ਮੈਂ ਅਤੇ ਹਰਜਿੰਦਰ ਸਿੰਘ ਜਿੰਦਾ ਅਖਬਾਰਾਂ ਪੜ੍ਹ ਰਹੇ ਸੀ ਤਾਂ ਸਾਨੂੰ ਬੜਾ ਅਫਸੋਸ ਸੀ ਕਿ ਇੰਨੀ ਮਿਹਨਤ ਕਰਕੇ ਵੀ ਕੰਮ ਸਿਰੇ ਨਹੀਂ ਚੜ੍ਹੇ। ਇਹ ਗੱਲ ਵੀ ਛਿਆਸੀ ਦੀ ਹੈ ਜਦੋਂ ਅਸੀਂ ਦਿੱਲੀ ਵਿੱਚ ਰਹਿ ਰਹੇ ਸਾਂ ਤੇ ਪੂਰੀ ਤਰ੍ਹਾਂ ਸਥਾਪਿਤ ਸੀ। ਸਾਡੇ ਲਗਾਤਾਰ ਅਮਰੀਕਾ ਤੇ ਯੂਰਪ ਵਿੱਚ ਸਾਡੇ ਸਾਥੀਆਂ ਨਾਲ ਟੈਲੀਫੋਨ ਰਾਹੀਂ ਸੰਬੰਧ ਬਣੇ ਰਹਿੰਦੇ ਸਨ। ਯੂਰਪ ਤੋਂ ਵਿਸ਼ੇਸ਼ ਕਰਕੇ ਸਾਨੂੰ ਮਿਲਣ ਲਈ ਇੱਕ ਘੋਨਮੋਨ ਨੌਜਵਾਨ ਆਇਆ ਸੀ। ਉਸ ਦਾ ਪਾਕਿਸਤਾਨ ਵਿਚਲੇ ਸਿੰਘਾਂ ਨਾਲ ਵੀ ਸੰਬੰਧ ਸੀ ਤੇ ਉੱਥੇ ਆਉਂਦਾ ਜਾਂਦਾ ਸੀ ਉਹ। ਉਹ ਸਿੰਘ ਦਿੱਲੀ ਦੇ ਇੱਕ ਵੱਡੇ ਹੋਟਲ ਵਿੱਚ ਤਿੰਨ ਚਾਰ ਦਿਨ ਰਿਹਾ ਤੇ ਅਸੀਂ ਹਰ ਰੋਜ਼ ਉਸ ਨੂੰ ਮਿਲਦੇ ਰਹੇ। ਬਹੁਤ ਗੱਲਾਂ ਬਾਤਾਂ ਹੋਈਆਂ ਇੱਧਰਲੀਆਂ ਤੇ ਉੱਧਰਲੀਆਂ। ਸੰਘਰਸ਼ ਨੂੰ ਹੋਰ ਅੱਗੇ ਵਧਾਉਣ ਲਈ ਵਿਚਾਰ ਵਟਾਂਦਰਾ ਹੋਇਆ। ਉਸ ਨੇ ਸਾਨੂੰ ਕੁਝ ਪੈਸੇ ਵੀ ਦਿੱਤੇ ਜੋ ਅਸੀਂ ਰੱਖ ਲਏ, ਪਰ ਉਸ ਨੂੰ ਦੱਸਿਆ ਕਿ ਅਸੀਂ ਪੈਸੇ ਦਾ ਆਪਣਾ ਇੰਤਜ਼ਾਮ ਇੱਥੋਂ ਵੀ ਕਰ ਲੈਂਦੇ ਹਾਂ।
ਤੁਸੀਂ ਇਹ ਪੈਸਾ ਪਾਰ ਵਾਲੇ ਸਿੰਘਾਂ ਕੋਲ ਭੇਜੋ। ਉਹ ਸਿੰਘ ਅਫਗਾਨਿਸਤਾਨ ਦਰਰੇ ਵਿੱਚ ਮੁਜਾਹਿਦੀਨਾਂ ਕੋਲ ਵੀ ਰਹਿ ਕੇ ਆਇਆ ਸੀ ਤੇ ਸਾਰੀ ਤਰ੍ਹਾਂ ਦੇ ਹਥਿਆਰਾਂ ਬਾਰੇ ਜਾਣਦਾ ਸੀ। ਉੱਥੇ ਵਰਤੇ ਜਾਂਦੇ ਹਥਿਆਰਾਂ ਬਾਰੇ ਸੁਣ ਕੇ ਅਸੀਂ ਬੜੇ ਹੈਰਾਨ ਹੋਏ। ਅਸੀਂ ਉਹਨੂੰ ਦੱਸਿਆ ਵੀ ਅਸੀਂ ਤਾਂ ਇੱਥੇ ਰਿਵਾਲਵਰਾਂ ਤੇ ਸਟੇਨ ਗੰਨਾਂ ਨਾਲ ਹੀ ਸਾਰਦੇ ਹਾਂ, ਇਹ ਵੀ ਸਾਨੂੰ ਕੰਮ ਕਰਨ ਖਾਤਰ ਇੱਕ ਥਾਂ ਤੋਂ ਦੂਸਰੀ ਥਾਂ ਤੇ ਲਿਜਾਣੇ ਪੈਂਦੇ ਨੇ। ਉਸਨੇ ਦੱਸਿਆ ਕਿ ਦਿੱਲੀ ਵਾਲੇ ਕੰਮਾਂ ਤੋਂ ਸਾਰੀ ਦੁਨੀਆ ਦੇ ਸਿੰਘ ਬਹੁਤ ਖੁਸ਼ ਨੇ, ਜੇ ਕਿਤੇ ਰਾਜੀਵ ਗਾਂਧੀ ਨੂੰ ਨਿਸ਼ਾਨਾ ਕੀਤਾ ਜਾਵੇ ਤਾਂ ਗੱਲ ਬਣਦੀ ਹੈ। ਅਸੀਂ ਦੱਸਿਆ ਕਿ ਪ੍ਰਧਾਨ ਮੰਤਰੀ ਹੋਣ ਕਰਕੇ ਉਹਦੀ ਬਹੁਤ ਜ਼ਿਆਦਾ ਰਾਖੀ ਹੁੰਦੀ ਹੈ। ਫਿਰ ਉਸਨੇ ਕਿਹਾ ਕਿ ਮੈਂ ਇੱਕ ਯੋਜਨਾ ਲੈ ਕੇ ਆਇਆ, ਤੁਸੀਂ ਦੱਸੋ ਕਿ ਇਹ ਹੋ ਸਕਦਾ ਕਿ ਨਹੀਂ। ਉਸਨੇ ਦੱਸਿਆ ਕਿ ਅਮਰੀਕਾ ਨੇ ਮੁਜਾਹਿਦੀਨਾਂ ਨੂੰ ਰੂਸ ਦੇ ਜਹਾਜ਼ ਤੇ ਹੈਲੀਕਾਪਟਰ ਸਿੱਟਣ ਲਈ ਸਟਿੰਗਰ ਮਿਜ਼ਾਈਲ ਦਿੱਤੀਆਂ ਨੇ, ਜੋ ਬਹੁਤ ਕਾਰਗਰ ਨੇ। ਰੂਸ ਦੇ ਪਿੱਛੇ ਹਟਣ ਦਾ ਮੁੱਖ ਕਾਰਨ ਇਹ ਹਥਿਆਰ ਨੇ। ਇੱਕ ਬਹੁਤ ਛੋਟੀ ਜਿਹੀ ਮਿਜ਼ਾਈਲ ਹੈ ਤੇ ਇਸ ਨੂੰ ਤੁਸੀਂ ਕਾਰ ਵਿੱਚ ਰੱਖ ਕੇ ਕਿਤੇ ਵੀ ਲਿਜਾ ਸਕਦੇ ਹੋ ਤੇ ਇੱਕ ਜਣਾ ਹੀ ਮੋਢੇ ਤੇ ਰੱਖ ਕੇ ਚਲਾ ਸਕਦਾ ਹੈ ਤੇ ਇਹ ਪੰਜ ਕਿਲੋਮੀਟਰ ਤੱਕ ਕਿਸੇ ਵੀ ਉੱਡਦੀ ਚੀਜ਼ ਨੂੰ ਯਕੀਨਨ ਸੁੱਟ ਦਿੰਦੀ ਹੈ। ਉਸ ਨੇ ਕਿਹਾ ਕਿ ਚਲਾਉਣੀ ਬਹੁਤ ਸੌਖੀ ਹੈ ਤੇ ਮੈਂ ਇਸ ਨੂੰ ਚੱਲਦਿਆਂ ਦੇਖਿਆ ਤੇ ਮੈਂ ਵੀ ਚਲਾ ਸਕਦਾ। ਸਾਡੇ ਲਈ ਬਹੁਤ ਵੱਡੀ ਖਬਰ ਸੀ ਇਹ, ਕਿਉਂਕਿ ਦੋ ਕੁ ਮਹੀਨੇ ਪਹਿਲਾਂ ਹੀ ਜਦੋਂ ਅਸੀਂ ਜੈਪੁਰ ਵੱਲ ਨੂੰ ਜਾ ਰਹੇ ਸੀ ਤਾਂ ਹਵਾਈ ਅੱਡੇ ਏਅਰਪੋਰਟ ਦੇ ਪਿਛਲੇ ਪਾਸੇ ਰੁਕ ਕੇ ਪਿਸ਼ਾਬ ਕਰਦਿਆਂ ਵਕਤ ਅਸੀਂ ਦੇਖਿਆ ਸੀ ਕਿ ਸਾਰੇ ਜਹਾਜ਼ ਉੱਡਣ ਵੇਲੇ ਉੱਧਰ ਆਉਂਦੇ ਸਨ ਤੇ ਉਸ ਸਮੇਂ ਸੜਕ ਤੋਂ ਬਹੁਤ ਥੋੜ੍ਹੀ ਉਚਾਈ ਤੇ ਹੁੰਦੇ ਸਨ, ਵੱਧ ਤੋਂ ਵੱਧ ਡੇਢ ਕਿਲੋਮੀਟਰ। ਇਸ ਤੋਂ ਬਾਅਦ ਹੀ ਉਹ ਉਚਾਈ ਫੜਦੇ ਸਨ। ਅਸੀਂ ਉਹ ਸੱਜਣ ਨੂੰ ਉਹ ਜਗ੍ਹਾ ਦਿਖਾਈ ਤਾਂ ਉਹ ਬਹੁਤ ਖੁਸ਼ ਹੋਇਆ ਤੇ ਉਸ ਨੇ ਕਿਹਾ ਵੀ ਇੱਥੇ ਤਾਂ ਕੋਈ ਵੀ ਜਹਾਜ਼ ਬਚ ਹੀ ਨਹੀਂ ਸਕਦਾ। ਉਸ ਵਕਤ ਭਾਰਤ ਸਰਕਾਰ ਦੇ ਜਹਾਜ਼ ਤੇ ਪ੍ਰਧਾਨ ਮੰਤਰੀ ਦਾ ਜਹਾਜ਼ ਵੀ ਇੱਥੋਂ ਹੀ ਉੱਡਦੇ ਸਨ। ਉਹਦੀ ਯੋਜਨਾ ਅਤੇ ਤਜਰਬੇ ਦੇ ਯਕੀਨੀ ਹੋਣ ਨਾਲ ਅਸੀਂ ਸਾਰੇ ਹੀ ਬਹੁਤ ਜੋਸ਼ ਅਤੇ ਖੁਸ਼ੀ ਵਿੱਚ ਸਾਂ ਕਿ ਹੁਣ ਅਸੀਂ ਸਿੱਖਾਂ ਦੇ ਸਭ ਤੋਂ ਵੱਡੇ ਕਾਤਲ ਦੁਸ਼ਮਣ ਨੂੰ ਥੱਲੇ ਸੁੱਟ ਲਵਾਂਗੇ ਤੇ ਇਹ ਕੰਮ ਕਰਨ ਨੂੰ ਬਹੁਤ ਹੀ ਸੌਖਾ ਲੱਗਦਾ ਸੀ। ਪ੍ਰਧਾਨ ਮੰਤਰੀ ਦੀ ਸਾਰੀ ਰਾਖੀ ਧਰੀ ਧਰਾਈ ਰਹਿ ਜਾਣੀ ਹੈ। ਜਦੋਂ ਉਹ ਉਡਾਣ ਭਰ ਕੇ ਸਾਡੇ ਉੱਪਰ ਦੀ ਲੰਘਦਾ ਹੈ ਤਾਂ ਇੱਕ ਛੋਟੀ ਜਿਹੀ ਮਿਜ਼ਾਈਲ ਨਾਲ ਇਸ ਮੈਦਾਨ 'ਚੋਂ ਕੋਈ ਵੀ ਉਹਦੇ ਜਹਾਜ਼ ਨੂੰ ਸੁੱਟ ਸਕਦਾ ਸੀ। ਅਸਲ ਗੱਲ ਤਾਂ ਮਿਜ਼ਾਈਲ ਦਾ ਸਰਹੱਦ ਪਾਰ ਕਰਕੇ ਦਿੱਲੀ ਲਿਆਉਣ ਤੇ ਪ੍ਰਧਾਨ ਮੰਤਰੀ ਦੇ ਜਹਾਜ਼ ਦੀ ਪਛਾਣ ਅਤੇ ਉੱਡਣ ਸਮੇਂ ਦੀ ਜਾਣਕਾਰੀ ਹਾਸਲ ਕਰਨ ਦੀ ਸੀ। ਉਸਨੇ ਕਿਹਾ ਕਿ ਮੈਂ ਵਾਪਸ ਯੂਰਪ ਜਾ ਕੇ ਅਫਗਾਨਿਸਤਾਨ ਤੋਂ ਇਹਦਾ ਪ੍ਰਬੰਧ ਕਰਦਾ। ਅਸੀਂ ਕਿਹਾ ਵੀ ਅਸੀਂ ਇੱਥੇ ਪ੍ਰਧਾਨ ਮੰਤਰੀ ਦੇ ਜਹਾਜ਼ ਬਾਰੇ ਸਾਰੀ ਜਾਣਕਾਰੀ ਇਕੱਠੀ ਕਰ ਲੈਂਦੇ ਹਾਂ, ਜੋ ਸਾਡੇ ਲਈ ਕੋਈ ਖਾਸ ਗੱਲ ਨਹੀਂ ਸੀ, ਕਿਉਂਕਿ ਪ੍ਰਧਾਨ ਮੰਤਰੀ ਦੇ ਦਿੱਲੀ ਤੋਂ ਬਾਹਰ ਜਾਣ ਦੇ ਵੇਰਵੇ ਤਾਂ ਆਮ ਲੋਕਾਂ ਵਿੱਚ ਨਸ਼ਰ ਹੀ ਹੁੰਦੇ ਸਨ। ਕੀਮਤੀ ਗੱਲ ਤਾਂ ਸਾਰੀ ਇੰਨੀ ਸੀ ਕਿ ਜਹਾਜ਼ ਦੀ ਨਿਸ਼ਾਨੀ ਤੇ ਰਨਵੇ ਦਾ ਪਤਾ ਹੋਵੇ। ਉਹ ਸਿੰਘ ਵਾਪਸ ਚਲਾ ਗਿਆ ਤੇ ਅਸੀਂ ਹਵਾਈ ਅੱਡੇ ਦੇ ਅੰਦਰ ਜਾ ਕੇ ਸਭ ਕੁਝ ਵੇਖਿਆ। ਬਲਜਿੰਦਰ ਸਿੰਘ ਰਾਜੂ ਦਾ ਇੱਕ ਜਾਣਕਾਰ ਸੀ ਜਿਸ ਨੇ ਸਾਨੂੰ ਹੋਰ ਵੀ ਜਾਣਕਾਰੀ ਦਿੱਤੀ। ਕੁਝ ਮਹੀਨਿਆਂ ਵਿੱਚ ਅਸੀਂ ਸਾਰੀ ਜਾਣਕਾਰੀ ਤੇ ਸੰਭਾਵੀ ਹਾਲਾਤ ਦੀ ਕਲਪਨਾ ਇਕੱਠੀ ਕਰ ਲਈ।
ਉਹ singh ਨੇ ਮਿਜ਼ਾਈਲ ਹਾਸਲ ਕਰਨ ਦੀ ਬਹੁਤ ਕੋਸ਼ਿਸ਼ ਕੀਤੀ। ਸਭ ਤੋਂ ਵੱਡੀ ਔਕੜ ਇਹ ਸੀ ਕਿ ਪਾਕਿਸਤਾਨ ਵਾਲੇ ਅਜਿਹਾ ਕੁਝ ਨਹੀਂ ਸੀ ਹੋਣ ਦਿੰਦੇ। ਉਸ ਵਕਤ ਤਾਂ ਉਹਨਾਂ ਨੇ ਅਸਾਲਟਾਂ ਵੀ ਨਹੀਂ ਸੀ ਦਿੱਤੀਆਂ ਤੇ ਸਾਡੇ singh ਅਸਾਲਟਾਂ, ਪਿਸਤੌਲ, ਹੱਥਗੋਲੇ ਤੇ ਬਰੂਦ ਵੀ ਦਰਰੇ ਵਾਲੇ ਬਾਜ਼ਾਰ ਵਿੱਚੋਂ ਹੀ ਖਰੀਦਦੇ ਸਨ। ਉਹ ਪੂਰਾ ਖਿਆਲ ਰੱਖਦੇ ਸਨ ਕਿ ਸਿੰਘਾਂ ਨੇ ਕਿੰਨਾ ਸਮਾਂ ਸਮਾਨ ਖਰੀਦਿਆ ਤੇ ਕੋਈ ਵੱਡਾ ਹਥਿਆਰ ਨਹੀਂ ਸੀ ਖਰੀਦਣ ਦਿੰਦੇ। ਮਿਜ਼ਾਈਲ ਬਾਰੇ ਤਾਂ ਸੋਚਿਆ ਵੀ ਨਹੀਂ ਸੀ ਜਾ ਸਕਦਾ। ਉਹ singh ਨੇ ਮੁਜਾਹਿਦੀਨਾਂ ਨਾਲ ਸਿੱਧਾ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ। ਮੁਜਾਹਿਦੀਨਾਂ ਵਿੱਚੋਂ ਕਿਸੇ ਨੇ ਮਿਜ਼ਾਈਲ ਦੇਣ ਦੀ ਹਾਮੀ ਵੀ ਭਰੀ। ਸਿੰਘਾਂ ਨੇ ਪੈਸਾ ਵੀ ਇਕੱਠਾ ਕਰ ਲਿਆ, ਪਰ ਐਨ ਮੌਕੇ ਤੇ ਮਿਜ਼ਾਈਲ ਹੱਥ ਨਹੀਂ ਆ ਸਕੀ। ਕਿਸੇ ਤਰ੍ਹਾਂ ਪਾਕਿਸਤਾਨ ਵਾਲਿਆਂ ਨੂੰ ਪਤਾ ਲੱਗ ਗਿਆ ਤਾਂ ਉਹ ਬਹੁਤ ਖਫਾ ਹੋਏ। ਨਤੀਜਾ ਇਹ ਨਿਕਲਿਆ ਕਿ ਪਾਕਿਸਤਾਨ ਵਾਲਿਆਂ ਨੇ ਉਸ ਸੱਜਣ ਸਮੇਤ ਬਾਹਰੋਂ ਆਏ ਕੁਝ ਕੁ ਸਿੰਘਾਂ ਨੂੰ ਜਬਰੀ ਵਾਪਸ ਘੱਲ ਦਿੱਤਾ। ਇਸ ਤਰ੍ਹਾਂ ਇਹ ਯੋਜਨਾ ਸਿਰੇ ਨਾ ਚੜ੍ਹ ਸਕੀ। ਸਾਡੀ ਪੂਰੀ ਤਿਆਰੀ ਸੀ, ਸਿੰਘਾਂ ਨੇ ਵੀ ਉਧਰੋਂ ਪੂਰੀ ਕੋਸ਼ਿਸ਼ ਕੀਤੀ, ਪਰ ਵਿੱਚ ਵਿਚਾਲੇ ਬਹੁਤ ਰੋਕਾਂ ਸਨ। ਦੇਖੋ, ਕਈ ਵਾਰ ਦੁਸ਼ਮਣ ਵੀ ਅਣਜਾਣੇ ਵਿੱਚ ਜਾਂ ਆਪਣੇ ਮੁਫਾਦਾਂ ਲਈ ਇੱਕ ਦੂਸਰੇ ਦਾ ਫਾਇਦਾ ਕਰ ਜਾਂਦੇ ਨੇ। ਜੇ ਮਿਜ਼ਾਈਲ ਆ ਜਾਂਦੀ ਤਾਂ ਇਤਿਹਾਸ ਹੋਰ ਹੋਣਾ ਸੀ। ਲਿੱਟਿਆਂ ਦੀ ਬਜਾਏ ਉਹਦੀ ਭਾਜੀ ਸਿੰਘਾਂ ਨੇ ਮੋੜਨੀ ਸੀ। ਸਾਡੇ ਜਥੇ ਤੋਂ ਬਿਨਾਂ ਹੋਰ ਵੀ ਬਹੁਤ ਸਿੰਘਾਂ ਨੇ ਰਾਜੀਵ ਗਾਂਧੀ ਦੀ ਭਾਜੀ ਮੋੜਨ ਲਈ ਸਖਤ ਮਿਹਨਤ ਕੀਤੀ। ਦੋਸਤੋ, ਇਹ ਸੀ ਕਿੱਸਾ ਜਦੋਂ ਕਿ ਸਟਿੰਗਰ ਮਿਜ਼ਾਈਲ ਨਾਲ ਰਾਜੀਵ ਗਾਂਧੀ ਨੂੰ ਮਾਰਨ ਦੀ ਪੂਰੀ ਯੋਜਨਾ ਬਣਾਈ ਗਈ ਸੀ। ਸੋ ਇਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ੍ਹ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।